ਲੈ ਕਮਾਲ ਆ ਵੀਰ, ਕਮਾਲ।
ਆ ਜਾ ਆ ਜਾ ਓਏ, ਆ ਜਾ ਓਏ, ਆ ਜਾ ਆ ਜਾ ਆ ਜਾ, ਇੱਧਰ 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 ਇੱਧਰ।
ਮੈਂ ਕਿਹਾ ਜਿਹੜੇ ਦਿਨ ਜ਼ਿਆਦੇ ਲਾਤੇ ਹਨਾ, ਫਿਰ ਝੋਟੀਆਂ ਖਾਸਾ ਟਾਈਮ ਲੱਗ ਗਿਆ ਪਾਲਣ ਦੇ ਹਨਾ।
ਨਹੀਂ, ਇਹਦਾ ਮੈਂ ਕਹਿੰਦਾ ਬਾਹਲੇ ਜ਼ਿਆਦੇ ਆ, ਜਿਵੇਂ ਮਰਜ਼ੀ ਬੈਠੀ ਜਾਓ ਬਸ।
ਠੰਡੀ ਸੀਲ ਲੈ, ਇਹਦਾ ਤਾਂ ਬੱਕਰੀ ਵਾਲਾ ਕੰਮ ਆ ਓਏ।
ਇਹਦਾ ਇਹਦਾ ਕਮਰੇ 'ਚ ਭਾਵੇਂ ਏਸੀ ਵਾਲੇ ਕਮਰੇ 'ਚ ਲਾ ਲਓ ਇਹਨੂੰ ਤਾਂ।
ਸਹੀ ਗੱਲ ਆ। ਲੈ ਇਹਦਾ ਬਾਈ ਕਹਿੰਦਾ ਨਾ ਜੇ ਬੈੱਡਰੂਮ ਚ ਆਪਦੇ ਚ ਕਹਿੰਦਾ ਨਾਲੇ ਨਾਲੇ ਬੰਨ ਲਓ ਇਹਨੂੰ, ਤਾਂ ਵੀ ਸ਼ਰਾਰਤ ਨਹੀਂ ਕਰਦੀ ਕੋਈ ਹਨਾ।
ਬਾਹਲੇ ਆ ਬਾਹਲੀ, ਮੈਂ ਕਹਿੰਦਾ ਨਜਾਇਜ਼ ਦੇਖੋ ਲੈ, ਐ ਖੁਰਕ ਆਉਂਦੀ ਆ ਇੰਨੀ ਜ਼ਿਆਦਾ
ਉਹ ਲੇਵਾ ਲੂਵਾ ਦਿਖਾ ਦਿਓ ਥਣਾ ਦਾ ਗੈਪ, ਇੱਕ ਆ ਬਟਨ ਜੇ ਕਹਿੰਦੇ ਹੁੰਦੇ ਨੇ ਮੁੰਡੇ, ਇਹ ਵੀ ਲੱਗੇ ਨੇ ਇਹਦੇ
ਆ। ਯਾਰ ਆ ਬਟਨ ਵੀ ਬਾਈ ਕਹਿੰਦੇ ਹੋ ਤੁਸੀਂ ਤਾਂ ਫਿਰ ਦੇਖਦੇ ਹੋਵੋਗੇ ਨਾ ਆਹ ਚੀਜ਼।
ਹੈਂ। ਕਹਿੰਦੇ ਨੇ ਬਈ ਬੰਦੇ ਵਿੱਚ ਕਹਿੰਦੇ ਬਟਨ ਵਾਲੀ ਦੁੱਧ ਵੱਧ ਦਿੰਦੀ ਆ।
ਦੁੱਧ
ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਕਿਸਾਨ ਪਸ਼ੂ ਪਾਲਕ YouTube channel ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਝੱਬਰ, ਜ਼ਿਲ੍ਹਾ ਮਾਨਸਾ। ਲੈ ਸੱਜਣ ਦੇ ਘਰੋਂ ਮੇਰਾ ਖਿਆਲ ਆ ਤੀਜੀ ਚੌਥੀ ਵੀਡੀਓ ਆ ਆਪਣੀ, ਤੇ ਝੋਟੀਆਂ ਦੋ ਲੈ ਕੇ ਆਇਆ ਬਾਈ, ਜਮੀ ਨਗੀਨੇ ਨੇ ਦੋਨੇ। ਤੋਰ ਕੇ ਦਿਖਾਵਾਂਗੇ ਕੱਲੀ ਕੱਲੀ ਤੇ ਡਿਟੇਲ ਬਾਈ ਨੂੰ ਪੁੱਛਾਂਗੇ। ਆਜੋ ਮਿਲਿਆਉਣੇ ਆ ਬਾਈ ਨੂੰ ਤੁਹਾਨੂੰ। ਹੋਰ ਬਾਈ ਜੀ ਕੀ ਹਾਲ ਹੈ?
ਠੀਕ ਆ ਬਾਈ ਜੀ।
ਠੀਕ ਹੋ ਜੀ?
ਹਾਂਜੀ ਜਮਾ।
ਪਿੰਡ ਐਡਰੈਸ ਦੱਸ ਦਿਓ ਇੱਕ ਵਾਰੀ ਫਿਰ।
ਆਪਣਾ ਪਿੰਡ ਹੈਗਾ ਬੁਰਜ ਝੱਬਰ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ।
ਹਾਂਜੀ, ਨੰਬਰ ਵੀ ਬੋਲ ਦੇ ਬਾਈ ਫਿਰ ਜਰਾ।
ਅਠਾਨਵੇਂ ਸੱਤ ਇਕਿਆਸੀ ਪਚਵੰਜਾ ਚਾਰ ਸੌ ਪੰਜ, ਅਠਾਨਵੇਂ ਸੱਤ ਇਕਿਆਸੀ ਪਚਵੰਜਾ ਚਾਰ ਸੌ ਪੰਜ।
ਲੈ ਲੈ ਵਪਾਰੀ ਪੱਕਾ ਬਣ ਗਿਆ ਫਿਰ।
ਹਾਂ ਬਸ ਬਣਾ ਦਿੰਦੇ ਆ ਵੀਰ, ਹੋਰ ਵੀਰ ਬਣਾ ਦਿੰਦੇ ਵਪਾਰੀ।
ਲੈ ਸੱਜਣੋ, ਬਾਈ ਕਹਿੰਦਾ ਵੀਰਾਂ ਨੇ ਬਣਾਤਾ, ਨਾਲੇ ਕਾਰ ਸੇਵਾ ਤੇ ਨਾਲੇ ਦੋ ਰੁਪਏ। ਸੱਜਣੋ, ਹਰੇਕ ਬੰਦਾ ਹੀ ਦੋ ਰੁਪਏ ਕਮਾਉਣ ਦਾ ਮਾਰਾ ਤੁਰਿਆ ਫਿਰਦਾ, ਤੁਹਾਨੂੰ ਪਤਾ ਫ੍ਰੀ ਸੇਵਾ ਤਾਂ ਕਰਨੀ ਔਖੀ ਆ ਬਾਈ ਹਨਾ।
ਹਾਂਜੀ ਥੋੜੀ ਬਹੁਤੀ
ਲੈ ਝੋਟੀਆਂ ਦੱਸ ਦੇ ਕਿਹੜੇ ਇਲਾਕੇ ਚੋਂ ਲੈ, ਝੋਟੀਆਂ ਬਾਲੀਆਂ ਚੰਗੀਆਂ ਲਈ ਖੜਾ ਫਿਰ।
ਝੋਟੀਆਂ ਵੀਰੇ ਇਹ ਆਪਣੀਆਂ ਆਈਆਂ ਹੈਗੀਆਂ ਪਿੰਡ ਢੋਲਾ, ਸਾਤਰ ਪਿੰਡ ਦੇ ਨਾਲ ਆ ਜਮਾ।
ਅੱਛਾ ਅੱਛਾ, ਇਹ ਚੱਕਰ ਕੀ ਹੈ?
ਹਾਂਜੀ ਉੱਥੋਂ ਆਈਆਂ।
ਹਰੇਕ ਮੈਂ ਕਹਿੰਦਾ ਟ੍ਰੈਂਡ ਟ੍ਰੈਂਡੇ ਚੱਲ ਪਿਆ ਸੱਜਣੋ ਹਰਿਆਣੇ ਦਾ ਹਨਾ, ਹਰੇਕ ਬੰਦਾ ਹੀ ਕਹਿੰਦਾ ਵੀ ਮਾਲ ਹਰਿਆਣੇ ਚ ਲਿਆਉਣਾ, ਪੰਜਾਬ ਦਾ ਮਾਲ ਕਿੱਧਰ ਜਾਊਗਾ ਫਿਰ?
ਹਰਿਆਣੇ ਦਾ ਵੀਰੇ ਆ, ਇਹ ਲੰਮਾ ਟਾਈਮ ਦੁੱਧ ਦੇ ਦਿੰਦੀਆਂ।
ਅੱਛਾ ਜੀ, ਫਿਰ ਪੰਜਾਬ ਵਾਲੇ ਮਾਲ ਦਾ ਕੀ ਬਣੂ ਬਾਈ?
ਹਾਂ
ਤੁਸੀਂ ਤਾਂ ਮਾਲ ਹੀ ਹਰਿਆਣੇ ਚੋਂ ਲੈਣ ਲੱਗ ਗਏ ਸਾਰਾ।
ਪੰਜਾਬ ਪੰਜਾਬ ਵਾਲਾ ਮਾਲ ਫਿਰ ਜਿਹੜੇ ਛੋਟੇ ਜ਼ਿਮੀਂਦਾਰ ਆ ਉਹ ਖਰੀਦ ਖਰੂਦ ਲੈਂਦੇ ਛੋਟੇ ਭਾਅ ਦੀਆਂ।
ਅੱਛਾ, ਉਹ ਡੈਰੀ ਦੇ ਮਤਲਬ ਨੂੰ ਹਰਿਆਣੇ ਦਾ ਮਾਲ ਕਾਮਯਾਬ ਹੈ ਹਨਾ, ਦੁੱਧ ਲੰਬਾ ਟਾਈਮ ਕੱਢਦਾ।
ਹਾਂ ਉਹ ਛੋਟੇ ਭਾਅ ਦੀਆਂ ਲੈ ਲੈਂਦੇ। ਪੂਰਾ ਕਾਮਯਾਬ, ਮੈਂ ਕਹਿੰਦਾ ਪੂਰਾ ਕਾਮਯਾਬ।
ਲੈ ਸੱਜਣੋ, ਆਪਾਂ ਇਹ ਨਹੀਂ ਕਹਿੰਦੇ ਵੀ ਪੰਜਾਬ ਦਾ ਮਾਲ ਵੀ ਨਾ ਖਰੀਦੋ, ਮਾਲ ਪੰਜਾਬ 'ਚ ਵੀ ਬਹੁਤ ਟੌਪ ਦਾ ਹੈ। ਚੰਗੇ ਸੀਮਨ, ਪੜ੍ਹੇ ਲਿਖੇ ਮਿੱਤਰ ਪਿਆਰੇ ਲਾਗੇ ਭਰਾਉਣ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਮੇਰਾ ਖਿਆਲ ਹੈ ਹਰਿਆਣੇ ਵਾਲੇ ਪੰਜਾਬ ਆਇਆ ਕਰਨਗੇ ਹਨਾ।
ਹੁਣ ਮੈਨੂੰ ਪਤਾ ਵੀ ਪੰਜ ਕੁ ਸਾਲਾਂ ਦਾ ਫਰਕ ਪਿਆ ਵਾ।
ਠੀਕ ਹੈ ਜੀ, ਲੈ ਕਰੀਏ ਸ਼ੁਰੂ ਕੰਮ ਆਪਾਂ ਫਿਰ, ਵੀਡੀਓ ਲੰਬੀ ਨਹੀਂ ਕਰਦੇ।
ਹਾਂ ਨਸਲ ਸੁਧਾਰ 'ਚ ਫਰਕ ਆ। ਹਾਂਜੀ ਵੀਰੇ ਕਰੋ ਕਰੋ।
ਲੈ ਸੱਜਣਾ, ਆਹ ਝੋਟੀ ਦਿਖਾ ਦੇ, ਕਾਠ ਵੀ ਚੰਗਾ ਝੋਟੀ ਦਾ ਤੇ ਬਰੀਕ ਬਹੁਤ ਆ। ਥੱਲੇ ਤੋਂ ਦਿਖਾ ਦੇ ਯਾਰ, ਥਣਾ ਦਾ ਗੈਪ ਗੂਪ ਗੈਪ ਗੂਪ ਦਿਖਾ ਦੇ ਨਾ, ਮੁੱਠੀ ਵਾਲੇ ਥਣ ਲੱਗੇ ਨੇ ਚੰਗੇ ਤੇ ਸੀਲ ਵੀ ਲੱਗਦੀ ਆ, ਝੋਟੀ ਖੜੀ ਆ ਆਰਾਮ ਨਾਲ। ਇਹਦੀ ਡਿਟੇਲ ਦੱਸ, ਕਿੰਨਵੇਂ ਸੂਏ ਝੋਟੀ ਪਹਿਲਾਂ?
ਇਹ ਵੀਰੇ ਪਹਿਲੇ ਸੂਏ ਆ,
ਪਹਿਲੇ ਸੂਏ। ਦੰਦਾਂ 'ਚ ਕਿਵੇਂ ਆ?
ਦੰਦਾਂ ਚਾਰ ਦੰਦ ਆ ਵੀਰੇ।
ਮੂੰਹੋਂ ਚਾਰ ਦੰਦ।
ਹਾਂ ਇਹਨੂੰ ਸੂਈ ਨੂੰ ਹੋ ਗਏ ਮੇਰੇ ਹਿਸਾਬ ਨਾਲ ਬਾਰਾਂ ਕੁ ਦਿਨ, ਬਾਰਾਂ ਤੇਰਾਂ ਦਿਨ ਦੀ ਸੂਈ ਵੀ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ? ਲੈ ਸੱਜਣੋ, ਆਹ ਕੱਟਾ ਇਹਦੇ ਮਗਰ ਬਾਰਾਂ।
ਮਗਰ ਕੱਟਾ ਹੈ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਵੀਰੇ ਹੁਣ ਆਪਣੇ ਕੋਲ ਤੇਰਾਂ ਤੋਂ ਚੌਦਾਂ ਲੀਟਰ ਤੋਲ ਕੇ ਦੇਵਾਂਗੇ।
ਮੈਂ ਵੀ ਕਿਲੋ ਘੱਟ ਦੱਸਦੀ, ਕਿਸੇ ਸੱਜਣ ਦੀ ਭਕਾਈ ਵਾਲੀ ਗੱਲ ਨਾ ਹੋਵੇ ਬਸ।
ਉਹ ਗਾਰੰਟੀ ਹੋ ਵੀਰੇ, ਆਪਾਂ ਜੇ ਘੱਟ ਨਿਕਲੂ ਕਿਰਾਇਆ ਭਾੜਾ ਸਾਰਾ ਦੇਵਾਂਗੇ, ਠੀਕ ਹੈ ਨਾ?
ਅੱਛਾ ਲੈ ਸੱਜਣੋ, ਹੁਣ ਵੀਡੀਓ 'ਚ ਕਹਿੰਦਾ ਹੈਗਾ ਕਿਰਾਇਆ ਭਾੜਾ ਨਾ, ਫਿਰ ਲੈ ਲਿਓ ਇਹਦੇ ਤੋਂ ਆ ਕੇ ਬਾਈ ਤੋਂ ਜੇ ਕੋਈ ਕਮੀ ਨਿਕਲਦੀ ਹੈ।
ਕਮੀ ਹੈ ਹੀ ਨਹੀਂ ਵੀਰੇ।
ਤੇਰਾਂ ਕਿਲੋ ਤਿਆਰ ਹੈ।
ਹਾਂ ਤੇਰਾਂ ਤੋਂ ਚੌਦਾਂ ਕਿਲੋ ਤਿਆਰ ਆ।
ਲੈ ਖੋਲ ਕੇ ਚਲਾ ਦੇ ਮਾੜੀ ਜੀ, ਫਿਰ ਰੇਟ ਰੂਟ ਦੀ ਕਰਦੇ ਆ ਗੱਲਬਾਤ।
ਲੈ ਸੱਜਣੋ, ਜੋ ਤੁਰੂਗੀ ਝੋਟੀ ਜੱਜਮੈਂਟ ਕਰ ਲਿਓ। ਮੂੰਹੋਂ ਚਾਰ ਦੰਦ ਆ ਤੇ ਥਣ ਥਨੋਟ ਬੜਾ ਚੰਗਾ ਲੱਗਿਆ ਝੋਟੀ ਨੂੰ। ਬਾਕੀ ਰੰਗ ਰੁੰਗ ਵੀ ਬੜਾ ਚੰਗਾ ਝੋਟੀ ਦਾ। ਚਲਾ ਰਿਹਾ ਇਹਨੂੰ।
ਆ ਜਾ, ਆ ਜਾ। ਠੰਡੀ ਬਹੁਤ ਹੈ,
ਬਾ ਕਮਾਲ ਹੈ।
ਠੰਡੀ ਸੀਲ ਬਹੁਤ ਹੈ ਯਾਰ। ਮੈਂ ਨਾ ਆ ਜਾ, ਆ ਜਾ।
ਲੈ ਸੱਜਣੋ, ਕਾਠ ਝੋਟੀ ਦਾ ਭਲੂਣ ਦੇ ਹਿਸਾਬ ਨਾਲ ਠੀਕ ਹੈ, ਮੂੰਹੋਂ ਚਾਰ ਦੰਦ ਹੈ, ਬਣੂ। ਬਾਕੀ ਥੱਲਿਓਂ ਵਾਲੀ ਕਮਾਲ ਦੀ ਆ ਝੋਟੀ, ਹੈ ਨਾ?
ਪਸਮਾ ਦਾ ਬਾਈ ਬੋਲਾ ਟਾਈਟ ਆ ਪਸਮਾ ਇਹਦਾ।
ਅੱਛਾ, ਬਾਲੀ ਧਾਰੀ ਤਾਂ ਨਹੀਂ ਟਾਈਟ ਹੈਗੀ ਕਿਤੇ ਬੁੜੀਆਂ ਤੋਂ ਥਣ ਦੱਬੀ ਨਾ ਜਾਣ?
ਹੂੰ ਨਾ ਨਾ, ਧਾਰ ਮਾਰ ਕੇ ਦੇਖਾਂਗੇ ਯਾਰ।
ਕਮਜ਼ੋਰ ਜੀ ਬੁੜੀ ਚੋਲੂ ਗਏ ਨਸ,
ਮੈਂ ਕਹਿੰਦਾ ਕਮਜ਼ੋਰ ਬੱਚਾ ਵੀ ਚੋਲੂ, ਹੋਰ ਦੱਸੋ।
ਛੋਟਾ ਜਵਾਕ ਵੀ ਚੋਲੂ।
ਹਾਂ ਹਾਂ, ਤੇਰਾਂ ਤੋਂ ਚੌਦਾਂ।
ਦੁੱਧ ਕਿੰਨਾ ਦੱਸਿਆ? ਤੇਰਾਂ ਕਿਲੋ, ਤੇਰਾਂ ਤੋਂ ਚੌਦਾਂ।
ਹੂੰ
ਲੈ ਇਹਦਾ ਫਿਕਸ ਰੇਟ ਦੱਸ ਦੇ, ਦੋ ਰੁਪਏ ਕਮਾ ਲੈ ਤੂੰ ਵੀ ਤੇ ਬਾਕੀ ਅਗਲੇ ਸੱਜਣ ਨੂੰ ਵੀ ਹੋ ਜੇ ਫਾਇਦਾ। ਕਹਾਂ ਪੱਥਰ ਨਾ ਧਰੀ ਵਾਲਾ ਵੱਡਾ।
ਇਹ ਵੀਰੇ ਆਪਾਂ ਨਾ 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 ਨਾ, ਪੱਥਰ ਵਾਲਾ ਕੰਮ ਹੀ ਨਹੀਂ। ਜਿਹੜੇ ਹਿਸਾਬ ਨਾਲ ਜਾਤ ਆ ਹੈਗੀ ਆ, ਬਰੀਡ ਹੈਗੀ ਆ,
ਹਾਂ, ਥੋੜੇ ਮਾਰਜਨ ਨਾਲ ਕੰਮ ਕਰ ਲਿਆ ਕਰ, ਥੋੜੇ ਮਾਰਜਨ ਨਾਲ ਉਹੀ ਜਾਨਵਰ ਵੱਧ ਵੇਚ ਦੇਗਾ।
ਆਪਣਾ ਵੀਰੇ ਮਾਰਜਨ ਬਿਲਕੁਲ ਤਿੰਨ ਹਜ਼ਾਰ ਚਾਰ ਹਜ਼ਾਰ ਹੁੰਦਾ ਸਹੀ।
ਹੂੰ ਅੱਛਾ, ਨਹੀਂ ਪੰਜ ਛੇ ਪੰਜ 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 ਸੱਤ ਕੁ ਦਾ ਹੁੰਦਾ ਸੱਜਣੋ, ਵਪਾਰੀ ਫਿਰ ਸਹੀ ਗੱਲ ਦੱਸਦੇ ਨਹੀਂ ਹੁੰਦੇ।
ਆਪਾਂ ਆਪਾਂ ਗੱਪ ਨਹੀਂ ਮਾਰਨਾ। ਨਹੀਂ ਨਹੀਂ, ਤਿੰਨ ਚਾਰ ਹਜ਼ਾਰ ਬਹੁਤ ਆ। ਨਹੀਂ ਨਹੀਂ, ਤਿੰਨ ਚਾਰ ਹਜ਼ਾਰ ਬਹੁਤ ਆ। ਨਹੀਂ ਨਹੀਂ, ਆਪਣਾ ਵਪਾਰੀਆਂ ਵਾਲਾ ਕੰਮ ਨਹੀਂ ਨਾ, ਪਰ ਲੋਕ ਜਨਤਾ ਬਣਾ ਦਿੰਦੀ ਆ।
ਅੱਛਾ, ਕਿੰਨੇ ਦੀ ਦੇ ਦੇਗਾ ਝੋਟੀ ਇਹ ਦੱਸ ਦੇ?
ਇਹ ਵੀਰੇ ਆਪਾਂ ਸਹੀ ਅਠਾਨਵੇਂ ਦੀ ਦੇਣੀ ਆ।
ਅਠਾਨਵੇਂ ਦੀ, ਪੂਰੇ ਅਠਾਨਵੇਂ ਹਜ਼ਾਰ।
ਹਾਂ, ਸਹੀ ਅਠਾਨਵੇਂ ਦੀ ਦੇਵਾਂਗੇ, ਪੂਰੇ ਅਠਾਨਵੇਂ ਦੀ, ਸੌ ਰੁਪਿਆ ਘੱਟ ਵੀ ਨਹੀਂ ਕਰਨਾ ਆਪਾਂ।
ਮਾਨ ਤਾਨ ਤਾਂ ਕਰਨਾ ਪਊ ਆਏਗਾ ਇਹਦਾ, ਸਾਡੇ ਚੈਨਲ ਦਾ ਨਾਮ ਲੈ ਕੇ ਮਿਲੂ ਜਦੋਂ ਬੰਦਾ।
ਹਾਂ, ਨਹੀਂ ਨਹੀਂ, ਛੋੜ ਤਾਂ ਕਰ ਦਾਂਗੇ ਆਪਾਂ, ਛੋੜ ਖੁੱਲੀ ਕਰ ਦਾਂਗੇ, ਕੋਈ ਗੱਲ ਨਹੀਂ।
ਲੈ ਸੱਜਣੋ, ਛੋਟ ਖੁੱਲੀ ਮਿਲੂਗੀ। ਦੁੱਧ ਤੇਰਾਂ ਕਿਲੋ, ਮੂੰਹੋਂ ਚਾਰ ਦੰਦ ਤੇ ਠੰਡੀ ਸੀਲ ਤਾਂ ਲੱਗਦੀ ਆ ਯਾਰ ਬਾਲੀ ਹੈ ਹਨਾ। ਬਾਕੀ ਜਦੋਂ ਕੋਈ ਸੱਜਣਾ ਕੇ ਤਸੱਲੀ ਕਰੂਗਾ ਫੇਰ ਲੱਗੂ ਪਤਾ।
ਠੰਡੀ ਸੀਲ ਤਾਂ ਪੂਰੀ ਆ।
ਲਾ ਜਾ, ਦੋ ਨੰਬਰ ਹੀ ਤੇ ਚੱਲਦੇ ਆ। ਆਹ ਨਗੀਨਾ ਕਿੱਧਰੋਂ ਲਿਆਂਦਾ ਭਾਲ ਕੇ ਓਏ?
ਇਹ ਨਹੀਂ ਨਾ, ਇਹ ਵੀ ਬਾਈ ਬਹੁਤ ਮੁਸ਼ਕਲ ਨਾਲ ਲੈਂਦਾ।
ਦਿਖਾਈ ਓਏ ਸੰਧੂਆ, ਲੇਵਾ ਲੂਆ ਜਾਂ ਕੀ ਠੰਡੀ ਸੀਲ ਲੈ।
ਇਹ ਤਾਂ ਮੈਂ ਕਹਿੰਦਾ ਬਾਹਲੀ ਜ਼ਿਆਦੇ ਆ, ਜਿਵੇਂ ਮਰਜ਼ੀ ਵੇਖੀ ਜਾਓ ਬਸ।
ਇਹਦਾ ਤਾਂ ਬੱਕਰੀ ਵਾਲਾ ਕੰਮ ਆ ਓਏ।
ਇਹਦਾ ਇਹਦਾ ਕਮਰੇ 'ਚ ਭਾਵੇਂ ਏਸੀ ਵਾਲੇ ਕਮਰੇ 'ਚ ਲਾ ਲਓ ਇਹਨੂੰ ਤਾਂ।
ਸਹੀ ਗੱਲ ਆ। ਲੈ ਇਹਦਾ ਬਾਈ ਕਹਿੰਦਾ ਨਾ ਜੇ ਬੈੱਡਰੂਮ ਚ ਆਪਦੇ ਚ ਕਹਿੰਦਾ ਨਾਲੇ ਨਾਲੇ ਬੰਨ ਲਓ ਇਹਨੂੰ, ਤਾਂ ਵੀ ਸ਼ਰਾਰਤ ਨਹੀਂ ਕਰਦੀ ਕੋਈ ਹਨਾ।
ਬਾਹਲੀ ਆ, ਬਾਹਲੀ। ਮੈਂ ਕਹਿੰਦਾ ਨਜਾਇਜ਼ ਦੇਖੋ ਲੈ, ਐ ਖੁਰਕ ਆਉਂਦੀ ਆ ਇੰਨੀ ਜ਼ਿਆਦਾ
ਉਹ ਲੇਵਾ ਲੂਆ ਦਿਖਾ ਦਿਓ ਥਣਾ ਦਾ ਗੈਪ ਇੱਕ ਆ ਬਟਨ ਜੇ ਕਹਿੰਦੇ ਹੁੰਦੇ ਨੇ ਮੁੰਡੇ, ਇਹ ਵੀ ਲੱਗੇ ਨੇ ਇਹਦੇ
ਆ ਯਾਰ। ਆ ਬਟਨ ਵੀ ਬਾਈ ਕਹਿੰਦੇ ਤੁਸੀਂ ਤਾਂ ਫਿਰ ਦੇਖਦੇ ਹੋਵੋਗੇ ਨਾ ਆਹ ਚੀਜ਼।
ਹੈਂ। ਕਹਿੰਦੇ ਨੇ ਬਈ ਬੰਦੇ ਵਿੱਚ ਕਹਿੰਦੇ ਬਟਨ ਵਾਲੀ ਦੁੱਧ ਵੱਧ ਦਿੰਦੀ ਆ।
ਦੁੱਧ ਤਾਂ ਦੂਗੀ ਇਹ।
ਇਹਦਾ ਸੂਆ ਵੀ ਪਹਿਲਾਂ, ਇਹ ਵੀ ਚਾਰ ਦੰਦ ਹੈ।
ਪਹਿਲਾ ਸੋ ਚਾਰ ਦੰਦ ਦਾ ਮੂੰਹ ਵੀਰੇ,
ਕੱਦ ਬਾਹਲਾ ਹੀ ਛੋਟਾ ਜਿਹਾ ਰਹਿ ਗਿਆ ਹਨਾ।
ਬਸ ਜਿੰਦੇ ਕਹਿੰਦੇ ਨਿੱਕੀ ਉਹਨੀ ਤਿੱਖੀ।
ਅੱਛਾ, ਥਣ ਥਨੌਟ ਦਾ ਬੜਾ ਚੰਗਾ ਲੱਗਿਆ ਇਹਨੂੰ।
ਹਾਂ, ਉਹ ਚੀਜ਼ ਆ।
ਕਹਿ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਹਾਂ, ਇਹਨੂੰ ਹੋ ਗਿਆ ਤਾਂ ਪਰਸੋਂ ਹੀ ਸੂਈ ਆ, ਕੱਟੀ ਆ ਮਗਰ।
ਅੱਛਾ, ਪਰਸੋਂ। ਲੈ ਸੱਜਣੋ, ਇਹਦੇ ਮਗਰ ਕੱਟੀ ਆ, ਇੱਕ ਨਾਲ ਇੱਕ ਮੂਹਰਾ ਨਗੀਨਾ ਫਰੀ ਹੈ।
ਹੂੰ ਪਰਸੋਂ ਹੀ ਸੂਈ ਆ।
ਲੈ ਝੋਟੀ ਤੋੜ ਕੇ ਦਿਖਾ ਫਿਰ, ਪੁੱਛ ਰੇਟ ਰੂਟ। ਦੁੱਧ ਕਿੰਨਾ ਹੋਣਾ ਇਹ ਥੱਲੇ?
ਦੁੱਧ ਵੀਰੇ ਹਾਲੇ ਤਾਂ ਇਹ ਨੌ ਲੀਟਰ ਤੋਂ ਸਟਾਰਟ ਹੋਈ ਆ।
ਨੌ ਤਾਂ ਹੈਗਾ।
ਹੈਗਾ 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 ਆਰਾਮਦਾਰੀ ਨਾਲ।
ਲੈ ਸੱਜਣੋ, ਤਿੰਨ ਦਿਨ ਕਹਿੰਦਾ, ਤੁਸੀਂ ਪੰਜ ਦਿਨ ਮੰਨ ਲਿਓ, ਦੋ ਦਿਨ ਵਾਧੇ ਮੰਨ ਲਿਓ, ਨੌ ਕਿਲੋ ਦੁੱਧ ਤੋਂ ਸਟਾਰਟ ਹੈ।
ਨਹੀਂ ਵੀਰੇ, ਵੀਡੀਓ ਵੀਡੀਓ ਭੇਜੀ ਵੀ ਆਪਣੇ ਸੰਧੂ ਕੋਲ।
ਅੱਛਾ, ਠੀਕ ਠੀਕ ਹੈ।
ਹਾਂ, ਦੇਖ ਲਓ ਜਿਹੜੇ ਦਿਨ ਸੂਈ ਆ।
ਲੈ ਫਿਰ ਸੰਧੂਆ, ਹੁਣ ਦਿਖਾ ਦੇ ਥਣ ਥਣੋਟ ਝੋਟੀ ਦਾ ਸਮਾਰ ਕੇ।
ਆ ਜਾ ਆ ਜਾ ਆ ਜਾ ਆ ਜਾ।
ਉਧਰ ਤੋੜ ਦੇ ਬਾਈ,
ਬੱਚੇ ਦਾ ਬੜਾ ਕੱਟੀ ਆ।
ਖਿੱਚ ਲੈ ਮਾੜਾ ਜਿਹਾ, ਇਹਦਾ ਕਰੂਗੀ। ਲੈ ਕੱਦ ਜ਼ਰੂਰ ਛੋਟਾ ਜਿਹਾ, ਪਰ ਸੱਜਣੋ ਜਦੋਂ ਚੋਣ ਬੈਠੋਗੇ ਕਰਾ ਦੂਗੀ। ਬਹਿ ਜਾ ਬਹਿ ਜਾ, ਝੋਟੀ ਥੱਲੇ ਹੋਈ ਵੀ ਬੜੀ ਚੰਗੀ ਐ।
ਬਹਿ ਜਾ ਬਹਿ ਜਾ ਬਾ, ਕਮਾਲ ਆ ਵੀਰ, ਕਮਾਲ।
ਆ ਜਾ ਆ ਜਾ ਓਏ, ਆ ਜਾ ਓਏ, ਆ ਜਾ ਆ ਜਾ ਆ ਜਾ। ਇੱਧਰ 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 ਇੱਧਰ।
ਮੈਂ ਕਿਹਾ ਜਿਹੜੇ ਦਿਨ ਜ਼ਿਆਦੇ ਲਾਤੇ ਹਨਾ, ਫਿਰ ਝੋਟੀਆਂ ਖਾਸਾ ਟਾਈਮ ਲੱਗ ਗਿਆ ਪਾਲਣ ਦੇ ਹਨਾ।
ਨਹੀਂ, ਉਹ ਨਾ ਮੇਰਾ ਸਾਲਾ ਬਿਮਾਰ ਹੋ ਗਿਆ ਸੀ ਨਾ, ਉਹ ਦਾਖਲ ਸੀਗਾ ਹਸਪੀਟਲ।
ਅੱਛਾ। ਯਾਰ ਸੱਜਣੋ, ਕੱਦ ਜ਼ਰੂਰ ਨਿੱਕਾ ਜਿਹਾ, ਦੁੱਧ ਬਾਈ ਦੇ ਹਿਸਾਬ ਨਾਲ ਕਹਿੰਦਾ ਨੌਂ ਕਿਲੋ ਦੁੱਧ ਪਾਈ ਖੜੀ ਆ। ਬਾਕੀ ਲੇਵਾ ਲੂਵਾ ਦੱਸਦਾ ਸੱਜਣੋ ਝੋਟੀ ਦਾ। ਬਾਕੀ ਤੁਹਾਡਾ ਫਰਜ਼ ਹੁੰਦਾ ਦੋ ਟਾਈਮ ਚਾਰ ਟਾਈਮ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਪਿੱਛੋਂ ਕੋਈ ਸੱਜਣ ਫੋਨ ਨਾ ਕਰਿਆ ਕਰੋ ਵੀ ਯਾਰ ਇਹਦਾ ਦੁੱਧ ਹੀ ਨਹੀਂ ਕੱਢਦੀ, ਇਹਦਾ ਪੰਜ ਕਿਲੋ ਦਿੰਦੀ ਆ, ਇਹਦਾ ਸੱਤ ਦਿੰਦੀ ਆ, ਕਿਉਂਕਿ ਆਪਾਂ ਵੀ ਇੱਕ ਵਾਰ ਅਗਲੇ ਦੇ ਇੱਕ ਟਾਈਮ ਆ ਕੇ ਵੀਡੀਓ ਬਣਾਉਣੇ ਹੁੰਦੇ ਆ।
ਵੀਰੇ।
ਤੁਹਾਡਾ ਫਰਜ਼ ਹੁੰਦਾ ਸੱਜਣੋ ਦੋ ਟਾਈਮ ਚਾਰ ਟਾਈਮ ਚੋਣ ਦਾ, ਘਰੇ ਚਵਾ ਦੇਗਾ ਦੋ ਟਾਈਮ ਚਾਰ ਟਾਈਮ ਕੋਈ ਵੀ ਸੱਜਣ ਆਵੇ।
ਹਾਂ ਵੀਰੇ, ਦੋ ਟਾਈਮ ਤਿੰਨ ਟਾਈਮ ਜਦੋਂ ਮਰਜ਼ੀ, ਰਹਿਣ ਦਾ ਆਪਣਾ ਪ੍ਰਬੰਧ ਹੈ, ਠੀਕ ਹੈ।
ਲੈ ਸੱਜਣੋ, ਰਹਿਣ ਸਹਿਣ ਦਾ ਰੋਟੀ ਟੁੱਕ ਜਿਹੋ ਜਿਹਾ ਬਾਈ ਖਾਊਗਾ ਤੁਹਾਨੂੰ ਵੀ ਖਵਾਊਗਾ। ਦੋ ਟਾਈਮ ਚਾਰ ਟਾਈਮ ਬੇਨਤੀ ਆ ਤੁਹਾਡੇ ਚਰਨਾਂ 'ਚ, ਡੰਗਰ ਨੂੰ ਪਾਸ ਕਰਕੇ ਲਿਆ ਕਰੋ, ਕਿਉਂਕਿ ਤੁਸੀਂ ਰੁਪਈਏ ਲਾਉਣੇ ਹੁੰਦੇ ਨੇ। ਇਹ ਕਿੰਨੇ ਰੁਪਈਏ ਦੇ ਦੇਗਾ ਝੋਟੀ ਫਿਰ ਇਹ?
ਇਹ ਵੀਰੇ ਇਹ ਤਾਂ ਹੁਣ ਇੱਕ ਚੀਜ਼ ਦੀ ਮੂਰਤ ਆ ਨਾ।
ਨਹੀਂ, ਮੂਰਤ ਤਾਂ ਹੈਗੀ ਆ, ਫਿਰ ਹੁਣ ਅਗਲਾ ਵੀ ਪੈਸੇ ਕਿਹੜਾ ਫਟੇ ਹੋਏ ਦੇਊਗਾ ਬਾਈ ਤੈਨੂੰ
ਹਾਂ, ਨਹੀਂ ਨਹੀਂ, ਇਹਦਾ ਤਾਂ ਕੋਈ ਮੁੱਲ ਹੀ ਨਹੀਂ ਇਹ ਚੀਜ਼ ਦਾ ਤਾਂ।
ਹੈਂ।
ਇਹ ਤਾਂ ਹੁਣ ਆਹ ਚੀਜ਼ ਤਾਂ ਹੁਣ ਮੈਨੂੰ ਪਤਾ ਵੀ ਲੱਖ ਸਵਾ ਲੱਖ ਵਾਲੀ ਦੇ ਵੀ ਹੈ ਨਹੀਂ, ਹੁੰਦਾ ਨਹੀਂਗਾ, ਠੀਕ ਹੈ ਨਾ।
ਉਹ ਤਾਂ ਸਮਝ ਗਿਆ ਤੇਰੀ ਗੱਲ ਨੂੰ, ਫਿਰ ਜਾਨਵਰ ਦੇ ਹਿਸਾਬ ਨਾਲ ਹੀ ਰੇਟ ਹੈ,
ਨਹੀਂ, ਜਾਨਵਰ ਦੇ ਵਿੱਚ ਕੁਆਲਿਟੀ ਹੈ ਨਾ, ਇਹਦੇ ਵਿੱਚ ਕੋਈ ਉਹ ਨਹੀਂ ਵੀ ਇਹ ਮਤਲਬ ਉਦਾਂ ਹੈਗੀ ਆ, ਵਿਕ ਜਾਂਦੇ ਆ ਬਈ ਉਸ ਹਿਸਾਬ ਨਾਲ ਫਿਰ ਬੰਦਾ ਬੰਦਾ ਹੋ ਕੇ ਵਿਕ ਜਾਂਦਾ।
ਬਿਨਾਂ ਕੁਆਲਿਟੀ ਦਾ ਮਾਲ ਵਿਕਦਾ ਹੀ ਨਹੀਂ। ਫਿਰ ਉਹ ਉਹੀ ਗੱਲ ਆ ਨਾ। ਹੁਣ ਕੈ ਰੁਪਏ ਦੇ ਦੇਗਾ ਇਹ ਦੱਸ ਦੇ ਹੁਣ।
ਹਾਂ, ਇਹ ਵੀਰੇ ਸਹੀ ਪਚਾਸੀ ਹਜ਼ਾਰ ਦੀ ਦਊਂਗਾ ਵੀਰੇ ਮੈਂ।
ਪਚਾਸੀ ਹਜ਼ਾਰ ਦੀ?
ਹਾਂ, ਨਹੀਂ ਜਮਾ ਜ਼ਿਆਦਾ ਨਹੀਂ ਵੀਰੇ ਨਾ, ਜਿਹੜਾ ਬੰਦਾ ਪਾਰਖੂ, ਜਿਹੜਾ ਬੰਦਾ ਪਾਰਖੂ ਉਹ ਲੈ ਕੇ ਜਾਊਗਾ ਵੀਰੇ।
ਜ਼ਿਆਦਾ ਨਹੀਂ ਕਹਿੰਦਾ ਪਚਾਸੀ ਹਜ਼ਾਰ ਹੈ, ਪਚੱਤਰ ਪਚੱਤਰ ਦੀ ਨਹੀਂ ਦਿੰਦਾ। ਅੱਛਾ ਯਾਰ, ਛੋਟੀ ਜੀ ਬਾਲੀ ਆ, ਮੈਂ ਦੁੱਧ ਦਾ ਖਾਤੂ ਚੰਗਾ ਦੱਸਦਾ।
ਹਾਂ,
ਲੈ ਸੰਧੂਆ, ਲੇਵਾ ਲੂਆ ਦਿਖਾਓਗੇ ਦੁਬਾਰੇ, ਜੇ ਥਣਾ ਦਾ ਗੈਪ ਗੂਪ ਦਿਖਾ ਦੇ ਯਾਰ, ਥੱਲਿਓਂ ਤਾਂ ਬਾਲੀ ਖਰੀ ਆ ਹਨਾ।
ਇਹਦਾ ਵੀਰੇ ਇਹ ਨਹੀਂ, ਇਹਦਾ ਪਤਾ ਹੀ ਨਹੀਂ, ਇਹਦਾ ਪਤਾ ਹੀ ਨਹੀਂ ਕਿੰਨੇ ਲੀਟਰ ਤੇ ਜਾ ਕੇ ਖੜੇ।
ਅੱਛਾ ਯਾਰ, ਜਿੱਡੀ ਕਾਪ ਆ ਉਨੀ ਦੁੱਧ ਦੇ ਦੂ।
ਹਾਂ, ਇਹਦੇ ਇੰਨੀ ਤਸੱਲੀ ਹੈ ਇਹਦੀ। ਮੈਂ ਕਹਿੰਦਾ ਜਿੰਨੀ ਨਿੱਕੀ ਉਨੀ ਤਿੱਖੀ ਹੁੰਦੀ ਚੀਜ਼।
ਪਚੱਤਰ ਦੀ ਦੇ ਦੇਗਾ ਫਿਰ?
ਨਹੀਂ ਵੀਰੇ, ਪਚਾਸੀ ਜਮਾ ਪਚਾਸੀ ਦਊਂਗਾ।
ਹੋਰ ਕਿੰਨੇ ਦੀ? ਜਮਾ ਪਚਾਸੀ ਦੀ।
ਹਾਂ, ਸਹੀ ਪਚਾਸੀ ਦਊਂਗਾ ਵੀਰੇ।
ਲੈ ਸੱਜਣੋ, ਮਨਾ ਲਿਓ ਬਾਈ ਨੂੰ ਲਾ ਕੇ ਫੋਨ, ਜਾਨਵਰ ਚੰਗੇ ਨੇ ਖੈਰ ਦੋਨੀ ਬਾਈ ਦੇ।
ਤੇ ਇਹਦੀ ਗਾਰੰਟੀ, ਇਹਦੀ ਗਾਰੰਟੀ ਮੈਂ ਬਾਰਾਂ ਲੀਟਰ ਦੀ ਦਊਂਗਾ, ਠੀਕ ਹੈ।
ਅੱਛਾ, ਉਹ ਗਾਰੰਟੀ ਦਾ ਸਾਹ ਵਾਲੀ ਚੀਜ਼ ਆ, ਬੰਦੇ ਦੀ ਨਹੀਂ ਹੈਗੀ ਯਾਰ।
ਅਗਲੇ ਦੀ ਨਹੀਂ, ਉਹ ਨਹੀਂ ਨਹੀਂ, ਦੁੱਧ ਦੀ ਗਾਰੰਟੀ ਦਿੰਦਾ ਮੈਂ ਬਾਰਾਂ ਲੀਟਰ ਦੀ, ਚਵਾ ਕੇ ਦਊਂਗਾ।
ਅੱਛਾ ਅੱਛਾ,
ਹਲੇ ਤਾਂ ਪਰਸੋਂ ਹੀ ਸੂਈ ਆ ਵਿਚਾਰੀ ਇਹ, ਠੀਕ ਹੈ।
ਲੈ ਜੇ ਕੋਈ ਬੰਦਾ ਸਾਈ ਕਰਦਾ ਬਾਰਾਂ ਤਿਆਰ ਕਰਕੇ ਦੇ ਦੇਗਾ।
ਹਾਂ, ਮੈਂ ਦੇ ਦੂੰ, ਤਿਆਰ ਕਰਕੇ ਦੇ ਦੂੰ, ਪਰ ਦਊਂਗਾ ਵੀਹ ਦਿਨ ਦੇ ਵਿੱਚ।
ਅੱਛਾ,
ਹਾਂ, ਵੀਹ ਦਿਨ ਦੇ ਵਿੱਚ ਤਿਆਰ ਕਰੂ ਇਹ, ਇਹ ਨਹੀਂ ਗਾ ਵੀ ਇਹ ਪੰਦਰਾਂ।
ਵੀਹ ਦਿਨਾਂ ਚ ਸੱਤ ਅੱਠ ਹਜ਼ਾਰ ਦਾ ਤਾਂ ਦੁੱਧ ਪੀ ਲੇਗਾ ਫਿਰ ਤੂੰ ਤਾਂ ਲੱਖ ਦੀ ਪੈ ਜੂ ਅਗਲੇ ਨੂੰ ਹੈ।
ਨਹੀਂ ਵੀਰੇ, ਵੀਹ ਦਿਨ ਚ ਤਿਆਰ ਕਰਕੇ ਦਊਂਗਾ, ਬਿਲਕੁਲ ਹੋਊਗੇ ਵੀਹ ਦਿਨ ਚ ਪਹਿਲਾਂ ਨਾ ਹਲੇ ਤਾਂ।
ਲੈ ਸੱਜਣੋ, ਪਚਾਸੀ ਹਜ਼ਾਰ ਰੁਪਏ ਦੇ ਵਿੱਚ ਬਾਰਾਂ ਕਿਲੋ ਦੁੱਧ ਖਰਾ ਹੁੰਦਾ ਤੇ ਨੰਬਰ ਬੋਲ ਦੇ ਸੱਜਣਾ ਤੇਰਾ।
ਅਠਾਨਵੇਂ ਸੱਤ ਇਕਿਆਸੀ ਪਚਵੰਜਾ ਚਾਰ ਸੌ ਪੰਜ।
ਲੈ ਸੱਜਣੋ, ਇਹਨਾਂ ਦੋਹਾਂ ਝੋਟੀਆਂ ਚੋਂ ਜਿਹੜੀ ਝੋਟੀ ਕਿਸੇ ਵੀਰ ਨੂੰ ਪਸੰਦ ਆਊਗੀ, ਦੋ ਟਾਈਮ ਚਾਰ ਟਾਈਮ ਚੋ ਜ਼ਰੂਰ ਲਿਓ ਆ ਕੇ ਸੱਜਣੋ, ਤਸੱਲੀ ਕਰਕੇ ਜਾਨਵਰ ਖਰੀਦ ਕੇ ਲੈ ਜਾਓ। ਤੇ ਬਾਕੀ ਝੋਟੀਆਂ ਦੋਨੀ ਮੂੰਹੋਂ ਚਾਰ ਦੰਦ ਨੇ ਬਾਈ ਹਨਾ?
ਹਾਂ ਵੀਰੇ, ਤਸੱਲੀ ਕਰਕੇ ਲਿਜਾ ਲਿਜਾਵੇ ਅਗਲਾ ਜੋ ਲਿਜਾਵੇ, ਠੀਕ ਆ।
ਠੀਕ ਹੈ ਜੀ,
ਮੈਂ ਤਾਂ ਕਹਿੰਦਾ ਵੀ ਦੋ ਦੇ ਵੀ ਤਿੰਨ ਟਾਈਮ ਚੋ ਕੇ ਲਿਜਾਵੇ ਅਗਲਾ, ਠੀਕ ਹੈ ਨਾ, ਫਿਰ ਤਸੱਲੀ ਹੋ ਜਾਂਦੀ ਆ।
ਠੀਕ ਹੈ ਜੀ,
ਮੈਂ ਦੋ ਡੰਗ ਚਵਾ ਕੇ ਫੇਰ ਰੇਟ ਕਰੂੰਗਾ, ਸਾਈ ਵੀ ਨਹੀਂ ਫੜਦਾ ਪਹਿਲਾਂ, ਠੀਕ ਹੈ ਨਾ, ਦੋਨਾਂ ਝੋਟੀਆਂ ਦੇ।
ਠੀਕ ਹੈ। ਨਹੀਂ, ਸਾਈ ਤਾਂ ਫੜਨੀ ਪਊਗੀ ਤੈਨੂੰ ਪਹਿਲਾਂ।
ਨਹੀਂ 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 ਨਹੀਂ, ਕਈ ਬੰਦੇ ਫਰਕ ਹੁੰਦਾ ਨਾ, ਜਦੋਂ ਆਪਣੇ ਤਸੱਲੀ ਆ ਪਸ਼ੂਆਂ ਦੀ, ਗਾਰੰਟੀ ਹੈ ਨਾ ਪੂਰੀ ਪੂਰੀ ਤਸੱਲੀ ਆ ਦੁੱਧ ਦੀ।
ਅੱਛਾ ਅੱਛਾ, ਲੈ ਸੱਜਣੋ, ਬਾਈ ਤਾਂ ਕਹਿੰਦਾ ਪੂਰੀ ਗਾਰੰਟੀ ਆ। ਬਾਕੀ ਦੋ ਟਾਈਮ ਚਾਰ ਟਾਈਮ ਨਾ ਜਦੋਂ ਟਾਈਮ ਟੂ ਟਾਈਮ ਆ ਕੇ ਚੋਵੋਗੇ, ਤੁਹਾਨੂੰ ਆਪੇ ਚਾਨਣ ਹੋ ਜਾਊਗਾ ਕਿਹੜੀ ਥੱਲੇ ਕਿੰਨਾ ਦੁੱਧ ਹੈ।
ਹਾਂ।
ਤੇ ਬਾਕੀ ਦੋਸਤੋ, ਝੋਟੀਆਂ ਦੋਨੀ ਚੰਗੀਆਂ ਨੇ, ਜਿਹਨੂੰ ਕੋਈ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਚੈਨਲ ਨੂੰ ਇਦਾਂ ਹੀ ਪਿਆਰ ਬਣਾਈ ਰੱਖਿਓ, ਆਪਣੇ ਚੈਨਲ ਨੂੰ ਲਾਇਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਸ਼ੁਕਰੀਆ।